ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਚਰਚਾ ਦੇ ਨਾਲ। ਸੋਨੇ ਦੇ ਭਾਅ ਜਿਹੜੇ ਨੇ ਲਗਾਤਾਰ ਆਸਮਾਨ ਛੂੰਹਦੇ ਹੋਏ ਨਜ਼ਰ ਆ ਰਹੇ ਨੇ ਭਾਰਤ ਦੇ ਵਿੱਚ, ਜਿਸ ਤੋਂ ਬਾਅਦ ਸੋਨੇ ਦੀ ਤਸਕਰੀ ਦੇ ਮਾਮਲੇ ਲਗਾਤਾਰ ਵੱਧਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲੋਕ ਕੋਸ਼ਿਸ਼ ਦੇ ਵਿੱਚ ਰਹਿੰਦੇ ਨੇ ਕਿ ਦੂਜੇ ਦੇਸ਼ਾਂ ਤੋਂ ਸੋਨਾ ਭਾਰਤ ਵਿੱਚ ਲਿਆ ਕੇ ਮਹਿੰਗੇ ਦਾਮਾਂ ਤੇ ਵੇਚਿਆ ਜਾ ਸਕੇ ਤੇ ਸੋਨੇ ਦੀ ਤਸਕਰੀ ਕੀਤੀ ਜਾ ਸਕੇ, ਤਾਂ ਕਿ ਵੱਡਾ ਮੁਨਾਫਾ ਕਮਾਇਆ ਜਾ ਸਕੇ। ਪਰ ਤਸਕਰੀ ਕਰਨ ਵਾਲੇ ਕਿੰਨੇ ਵੀ ਸ਼ਾਤਿਰ ਹੋਣ, ਕਸਟਮ ਦੀ ਪੈਣੀ ਅੱਖ ਤੋਂ ਜਿਹੜੇ ਵੇ ਉਹ ਬਚ ਨਹੀਂ ਪਾਉਂਦੇ। ਤਾਂ ਮਾਮਲਾ ਇੱਕ ਹੋਰ ਸੋਨੇ ਦੀ ਤਸਕਰੀ ਦਾ ਸਾਹਮਣੇ ਆਇਆ, ਜਦੋਂ ਸ਼ਾਰਜਾ ਤੋਂ ਫਲਾਈਟ ਉਤਰੀ ਤਾਂ ਇੱਕ ਸ਼ਖਸ ਜਿਹੜਾ ਵਾ ਗ੍ਰੀਨ ਚੈਨਲ ਤੋਂ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਉਹਦੇ ਕੋਲ ਵੈਸੇ ਤਾਂ ਦੇਖ ਕੇ ਕੁਝ ਨਹੀਂ ਲੱਗ ਰਿਹਾ ਸੀ, ਪਰ ਉਹਦੇ ਹੱਥ ਦੇ ਵਿੱਚ ਇੱਕ ਪ੍ਰੈਸ ਫੜੀ ਹੋਈ ਸੀ, ਜਿਸ ਨੂੰ ਜਦੋਂ ਕਸਟਮ ਵਿਭਾਗ ਦੇ ਵੱਲੋਂ ਚੈੱਕ ਕੀਤੇ ਗਏ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ ਕਿ ਪ੍ਰੈਸ ਦੇ ਵਿੱਚ ਬੇਹੱਦ ਹੀ ਸ਼ਾਤਰ ਤਰੀਕੇ ਦੇ ਨਾਲ ਸੋਨੇ ਦੇ ਬਿਸਕੁਟ ਲੁਕਾ ਕੇ ਇਹ ਸ਼ਖਸ ਲਿਆ ਰਿਹਾ ਸੀਗਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਸ ਪ੍ਰੈਸ ਨੂੰ ਜਦੋਂ ਜਿਹੜਾ ਵਾ ਏਅਰਪੋਰਟ ਤੇ ਖੋਲ੍ਹਿਆ ਗਿਆ ਤਾਂ ਉਸ ਦੇ ਵਿੱਚ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਸੋਨੇ ਦੇ ਬਿਸਕੁਟਾਂ ਨੂੰ ਲੁਕੋ ਕੇ ਰੱਖਿਆ ਗਿਆ ਸੀਗਾ ਤੇ ਗਿਆਰਾਂ ਬਿਸਕੁਟ ਜਿਹੜੇ ਨੇ ਸੋਨੇ ਦੇ ਉਹਨਾਂ ਪ੍ਰੈਸ ਦੇ ਵਿੱਚੋਂ ਬਰਾਮਦ ਹੋਏ ਨੇ ਤੇ ਕਰੋੜਾਂ ਰੁਪਏ ਇਸ ਦੀ ਕੀਮਤ ਆਂਕੀ ਜਾ ਰਹੀ ਆ। ਤਾਂ ਇਸ ਮਾਮਲੇ ਦੇ ਵਿੱਚ ਹੈਦਰਾਬਾਦ ਦੇ ਵਿੱਚ ਇਹ ਸਾਰਾ ਮਾਮਲਾ ਦੇਖਣ ਨੂੰ ਆਇਆ, ਜਦੋਂ ਸ਼ਾਰਜਾ ਤੋਂ ਆਈ ਫਲਾਈਟ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਜਿਹੜਾ ਵਾ ਗਿਆਰਾਂ ਸੋਨੇ ਦੇ ਬਿਸਕੁਟਾਂ ਨੂੰ ਪ੍ਰੈਸ ਦੇ ਵਿੱਚ ਲੁਕਾ ਕੇ ਲਿਆਇਆ ਗਿਆ ਸੀਗਾ। ਉਸ ਨੂੰ ਜਦੋਂ ਪਕੜਿਆ ਗਿਆ ਤਾਂ ਉਸ ਦੇ ਨਾਲ ਉਸ ਦੇ ਇੱਕ ਸਾਥੀ ਦੀ ਵੀ ਗ੍ਰਿਫਤਾਰੀ ਜਿਹੜੀ ਕਿ ਕੀਤੀ ਗਈ ਹੈ। ਤਾਂ ਤਸਵੀਰਾਂ ਹੈਦਰਾਬਾਦ ਤੋਂ ਸਾਹਮਣੇ ਆਈਆਂ ਵਾ। ਸੋਨੇ ਦੀ ਤਸਕਰੀ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਦੋ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ, ਗਿਆਰਾਂ ਸੋਨੇ ਦੇ ਬਿਸਕੁਟ ਉਹਨਾਂ ਕੋਲੋਂ ਬਰਾਮਦ ਹੋਏ ਨੇ, ਜਿਨ੍ਹਾਂ ਦੀ ਕੀਮਤ ਡੇਢ ਕਰੋੜ ਰੁਪਏ ਦੇ ਕਰੀਬ ਇਹਨਾਂ ਦੀ ਕੀਮਤ ਆਂਕੀ ਜਾ ਰਹੀ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਵਾ ਕੱਪੜੇ ਪ੍ਰੈਸ ਕਰਨ ਵਾਲੀ ਪ੍ਰੈਸ ਦੇ ਵਿੱਚ ਜਿਹੜਾ ਵਾ ਬੇਹੱਦ ਹੀ ਸ਼ਾਤਰ ਤਰੀਕੇ ਦੇ ਨਾਲ ਇਸ ਸ਼ਖਸ ਦੇ ਵੱਲੋਂ ਜਿਹੜਾ ਵਾ ਸੋਨਾ ਲਿਆਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਿਹੜਾ ਵਾ ਕਸਟਮ ਵਿਭਾਗ ਦੀ ਪੈਣੀ ਨਿਗਾਹ ਤੋਂ ਇਹ ਬਚ ਨਹੀਂ ਸਕਿਆ ਤੇ ਗ੍ਰੀਨ ਚੈਨਲ ਦੇ ਵਿੱਚੋਂ ਲੰਘਣ ਦੀ ਕੋਸ਼ਿਸ਼ ਦੇ ਵਿੱਚ ਜਿਹੜਾ ਵਾ ਇਸ ਦੇ ਕੋਲੋਂ ਜਦੋਂ ਪ੍ਰੈਸ ਖੋਲ੍ਹ ਕੇ ਦੇਖੀ ਗਈ ਤਾਂ ਵੱਡੇ ਮਾਤਰਾ ਦੇ ਵਿੱਚ ਸੋਨੇ ਦੇ ਬਿਸਕੁਟ, ਗਿਆਰਾਂ ਸੋਨੇ ਦੇ ਬਿਸਕੁਟ ਇਸ ਦੇ ਵਿੱਚੋਂ ਬਰਾਮਦ ਹੋਏ ਨੇ। ਤਾਂ ਇਹਦੇ ਇਸ ਮਾਮਲੇ ਦੇ ਵਿੱਚ ਦੋ ਲੋਕਾਂ ਦੀ ਗ੍ਰਿਫਤਾਰੀ ਹੋਈ ਆ। ਤਾਂ ਇਸ ਮਾਮਲੇ ਤੋਂ ਬਾਅਦ ਲਗਾਤਾਰ ਇਹ ਜਿਹੜਾ ਵਾ ਸਪਸ਼ਟ ਹੋ ਚੁੱਕਾ ਹੈ ਕਿ ਬੇਸ਼ੱਕ ਤਸਕਰ ਸੋਨੇ ਦੀ ਤਸਕਰੀ ਕਰਨ ਵਾਸਤੇ ਕੋਈ ਵੀ ਤਰੀਕੇ ਅਪਣਾਉਣ, ਕਿਸੇ ਵੀ ਚੀਜ਼ ਦੇ ਵਿੱਚ ਸੋਨਾ ਲੁਕੋ ਕੇ ਲਿਆਉਣ, ਪਰ ਕਸਟਮ ਦੀ ਪੈਣੀ ਨਿਗਾਹ ਤੋਂ ਜਿਹੜੇ ਨੇ ਇਹ ਬਚ ਨਹੀਂ ਪਾਉਂਦੇ ਨੇ। ਚਾਹੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੇ ਮਾਮਲੇ ਸਾਹਮਣੇ ਆਏ ਸੀ ਪਿਛਲੇ ਦਿਨਾਂ ਦੇ ਵਿੱਚ, ਤਾਂ ਹੁਣ ਮਾਮਲਾ ਹੈਦਰਾਬਾਦ ਤੋਂ ਸਾਹਮਣੇ ਆਇਆ। ਸੋਨੇ ਦੀ ਤਸਕਰੀ ਕਰਨ ਵਾਲਿਆਂ ਦੇ ਉੱਤੇ ਵੱਡਾ ਸ਼ਿਕੰਜਾ ਜਿਹੜਾ ਵਾ ਕਸਟਮ ਵਿਭਾਗ ਵੱਲੋਂ ਕੱਸਿਆ ਜਾ ਰਿਹਾ ਤੇ ਇਸ ਮਾਮਲੇ ਦੇ ਵਿੱਚ ਹੁਣ ਦੋ ਲੋਕਾਂ ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਗਿਆ, ਜਿਹੜੇ ਸ਼ਾਰਜਾ ਤੋਂ ਆਈ ਫਲਾਈਟ ਦੇ ਜ਼ਰੀਏ ਜਿਹੜੇ ਨੇ ਸੋਨੇ ਦੀ ਤਸਕਰੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਗਿਆਰਾਂ ਸੋਨੇ ਦੇ ਬਿਸਕਿਟ ਉਹਨਾਂ ਕੋਲੋਂ ਜਿਹੜਾ ਵਾ ਪ੍ਰੈਸ ਦੇ ਵਿੱਚ ਲੋਕ ਲੁਕੋ ਕੇ ਲਿਆ ਰਹੇ ਸੀ, ਉਹ ਬਰਾਮਦ ਹੋਏ ਨੇ ਤੇ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਦੇਖੀ ਗਈ ਹੈ।